ਬਾਦਸ਼ਾਹ ਨੇ ਅਖੀਰੀ ਗੱਲ ਤੋਰਤੀ, ਗੱਲ ਅਸਲੀ ਮੰਜ਼ਲ ਵਾਲੇ ਤੋਰਤੀ। ਸੀ ਜੋ ਮਨ ਵਿੱਚ ਸਭ ਗੱਲ ਤੋਰਤੀ। ਦੇ ਕੇ ਬਾਗੀ ਨੂੰ ਪਨਾਹ ਕਿਉਂ ਗਦਰ ਪਾਉਂਦੇ ਹੋ? ਦੀਨ ਮੰਨ ਜੋ ਜੇ ਜ਼ਿੰਦਗੀ ਬਚਾਉਣਾ ਚਾਹੁੰਦੇ ਹੋ, ਦੀਨ ਮੰਨ ਜੋ ਜੇ ਜ਼ਿੰਦਗੀ ਬਚਾਉਣਾ ਚਾਹੁੰਦੇ ਹੋ। ਗੱਲ ਬਾਦਸ਼ਾਹ ਅਸਲੀਅਤ ਤੋਂ ਬਾਹਰ ਹੈ, ਗੁਰੂ ਨਾਨਕ ਦਾ ਜਿਹੜਾ ਦਰਬਾਰ ਹੈ। ਇੱਥੇ ਸਾਰਿਆਂ ਦਾ ਸਾਵਾਂ ਸਤਿਕਾਰ ਹੈ, ਭਾਵੇਂ ਸੇਵਾ ਵਾਲਾ ਆਵੇ ਭਾਵੇਂ ਦਾਨੀ ਬਾਦਸ਼ਾਹ। ਅਸੀਂ ਸੱਚ ਪਿੱਛੇ ਦੇਣੀ ਕੁਰਬਾਨੀ ਬਾਦਸ਼ਾਹ, ਅਸੀਂ ਸੱਚ ਪਿੱਛੇ ਦੇਣੀ ਕੁਰਬਾਨੀ ਬਾਦਸ਼ਾਹ। ਤੁਸੀਂ ਦਿੰਦੇ ਹੋ ਗਿਆਨ ਕੀ ਮਨੁੱਖ ਨੂੰ, ਕਿਹੜੀ ਦੁਨੀਆ ਦੀ ਕੱਟਦੇ ਜੇ ਭੁੱਖ ਨੂੰ, ਕਿਹੜੀ ਆਤਮਾ ਦੇ ਕੱਢ ਜੇ ਦੇ ਦੁੱਖ ਨੂੰ। ਐਵੇਂ ਭੋਲੀ ਜਨਤਾ ਨੂੰ ਚੱਕਰਾਂ 'ਚ ਪਾਉਂਦੇ ਹੋ, ਦੀਨ ਮੰਨ ਜੋ ਜੇ ਜ਼ਿੰਦਗੀ ਬਚਾਉਣਾ ਚਾਹੁੰਦੇ ਹੋ, ਦੀਨ ਮੰਨ ਜੋ ਜੇ ਜ਼ਿੰਦਗੀ ਬਚਾਉਣਾ ਚਾਹੁੰਦੇ ਹੋ। ਦੁੱਖ ਕੱਟਦਾ ਅਕਾਲ ਸਭ ਜੀਆਂ ਦੇ, ਅਸੀਂ ਦੁੱਖ ਦੇ ਪਿਆਰ ਸਭ ਜੀਆਂ ਦੇ। ਰਾਖੇ ਖੁਦ ਪ੍ਰਿਤਪਾਲ ਸਭ ਜੀਆਂ ਦੇ, ਦੁੱਖ ਵਿੱਚ ਵੀ ਮਨਾਉਂਦੇ ਸੁਖ ਗਿਆਨੀ ਬਾਦਸ਼ਾਹ। ਅਸਾਂ ਸੱਚ ਪਿੱਛੇ ਦੇਣੀ ਕੁਰਬਾਨੀ ਬਾਦਸ਼ਾਹ, ਅਸਾਂ ਸੱਚ ਪਿੱਛੇ ਦੇਣੀ ਕੁਰਬਾਨੀ ਬਾਦਸ਼ਾਹ। ਤੁਸਾਂ ਉਪਮਾ ਮੁਹੰਮਦ ਦੀ ਕੀਤੀ ਨੀ, ਇਸਲਾਮ ਲਈ ਕੋਈ ਤੁਹਾਡੀ ਸਭ ਨੀਤੀ ਨੀ। ਤੁਹਾਡੀ ਸਭ ਸਿੱਧ ਨਾਲ ਪ੍ਰੀਤੀ ਨੀ, ਤੁਹਾਡੀ ਸਭ ਨਾਲ ਇੱਕੋ ਜਿਹੀ ਪ੍ਰੀਤੀ ਨੀ। ਤੁਸੀਂ ਜਥੇਬੰਦ ਹੋ ਕੇ ਤਾਕਤ ਵਧਾਉਂਦੇ ਹੋ, ਦੀਨ ਮੰਨ ਜੋ ਜੇ ਜ਼ਿੰਦਗੀ ਬਚਾਉਣਾ ਚਾਹੁੰਦੇ ਹੋ, ਦੀਨ ਮੰਨ ਜੋ ਜੇ ਜ਼ਿੰਦਗੀ ਬਚਾਉਣਾ ਚਾਹੁੰਦੇ ਹੋ। ਊਚ ਨੀਚ ਨੂੰ ਵੀ ਇਸ ਜਗ੍ਹਾ ਥਾਂ ਨੀ, ਜਿਹੜੀ ਬੱਚਿਆਂ ਨੂੰ ਮਾਰੇ ਹੁੰਦੀ ਵਾਣੀ। ਇਸ ਬੀਰਸ਼ ਦੀ ਤਪਸ਼ ਵਿਸ਼ਾਨੀ, ਉੱਥੇ ਪਾਵਦੇ ਨੀ ਮਾਣ ਅਪਮਾਨੀ ਬਾਦਸ਼ਾਹ। ਅਸੀਂ ਸੱਚ ਪਿੱਛੇ ਦੇਣੀ ਕੁਰਬਾਨੀ ਬਾਦਸ਼ਾਹ, ਅਸੀਂ ਸੱਚ ਪਿੱਛੇ ਦੇਣੀ ਕੁਰਬਾਨੀ ਬਾਦਸ਼ਾਹ।
ਤੁਸੀਂ ਤਾਰੋ ਜੇ ਰਕਮ ਜੁਰਮਾਨੇ ਦੀ, ਕਰੋ ਬਿਹਤਰੀ ਇਸਲਾਮ ਦੇ ਖਜ਼ਾਨੇ ਦੀ। ਹਵਾ ਸਰਾ ਪੈਂਦੀ ਵੇਖਣੀ ਜਮਾਨੇ ਦੀ। ਤੁਸੀਂ ਫਿਰਦੇ ਆਜ਼ਾਦ ਨਾ ਅਸਾਂ ਨੂੰ ਪਾਉਂਦੇ ਹੋ, ਦੀਨ ਮੰਨ ਜੋ ਜੇ ਜ਼ਿੰਦਗੀ ਬਚਾਉਣਾ ਚਾਹੁੰਦੇ ਹੋ, ਦੀਨ ਮੰਨ ਜੋ ਜੇ ਜ਼ਿੰਦਗੀ ਬਚਾਉਣਾ ਚਾਹੁੰਦੇ ਹੋ। ਅਸੀਂ ਤਾਰਦੇ ਕਿਸੇ ਨੂੰ ਜੁਰਮਾਨੇ ਨਾ, ਗੁਰੂ ਘਰ ਦੇ ਮਨੇ ਲਈ ਖਜ਼ਾਨੇ ਨਾ। ਸਮਾਂ ਵੇਖ ਕੇ ਨੱਸਣ ਪਰਵਾਨੇ ਨਾ, ਸਮਾਂ ਵੇਖ ਕੇ ਨੱਸਣ ਪਰਵਾਨੇ ਨਾ। ਕਰੇ ਭਰਨ ਬਰਦੇ ਬਨਾ ਛਿਆਨੀ ਬਾਦਸ਼ਾਹ, ਅਸੀਂ ਸੱਚ ਪਿੱਛੇ ਦੇਣੀ ਕੁਰਬਾਨੀ ਬਾਦਸ਼ਾਹ, ਅਸੀਂ ਸੱਚ ਪਿੱਛੇ ਦੇਣੀ ਕੁਰਬਾਨੀ ਬਾਦਸ਼ਾਹ।